ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜਾ ਆਪਾਂ ਮਨਾਉਣ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ, ਹਨਾ?
ਕਿਵੇਂ ਮਨਾਈਏ ਅਸੀਂ? ਨਗਰ ਕੀਰਤਨ ਕੱਢਾਂਗੇ, ਦਿਲ ਨਹੀਂ ਦੁਖੂਗਾ? ਤੁਹਾਡੇ ਸਥਾਨ ਤਾਂ ਗੁਲਾਮ ਹੋਏ ਪਏ ਨੇ, ਤੁਹਾਡੇ ਸਥਾਨਾਂ ਤੇ ਤਾਂ ਤਾਲੇ ਲੱਗੇ ਪਏ ਨੇ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਰੁਕਦੇ ਨੇ, ਜਿਸ ਅਸਥਾਨ ਦੇ ਕੋਲ, ਦਰਵਾਜ਼ੇ ਦੇ ਕੋਲ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਤੋੜਿਆ ਗਿਆ, ਅੱਜ ਤੱਕ ਟੁੱਟਿਆ ਪਿਆ। ਮਥੁਰਾ ਦੇ ਅੰਦਰ ਜਾ ਕੇ ਦੇਖ ਲਓ। ਮਨਾਓ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ। ਅੱਜ ਰਾਗੀ ਸਿੰਘ ਧੰਨ ਨੇ, ਮੈਂ ਕਹਿੰਦਾ ਕੀਰਤਨ ਕਰਦੇ ਹੋ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕੋ ਇੱਕ ਮਨਪਸੰਦ ਸਾਜ਼ ਹੈ, ਉਹ ਹੈਗਾ ਮਰਦੰਗ। ਕਿਹੜੇ ਗੁਰੂ ਘਰ ਦੇ ਵਿੱਚ ਮਰਦੰਗ ਵੱਜਦਾ ਅੱਜ? ਇਹ ਤਾਂ ਇਹ ਹੋਣਾ ਚਾਹੀਦਾ ਸੀ ਵੀ ਅਸੀਂ 350 ਸਾਲਾਂ ਮਨਾ ਰਹੇ ਹਾਂ, ਕੋਈ ਸਿੱਖ ਉੱਠੇ, ਉਹ ਮਰਦੰਗ ਵਜਾ ਕੇ ਦਿਖਾਵੇ।
ਹੂੰ ਹੂੰ
ਮਿਰਜ਼ਾਪੁਰ ਦੇ ਵਿੱਚ ਸਾਡੇ ਇੱਕ ਸਾਧੂ ਸੰਤ ਨੇ, ਉਹਨਾਂ ਨੇ ਮੈਨੂੰ ਹਾਲਾਤ ਦੱਸੇ ਉਸ ਸਥਾਨ ਦੇ, ਪੁਰਾਤਨ ਸਥਾਨ ਹੈ, ਖਤਮ ਹੁੰਦਾ ਜਾ ਰਿਹਾ ਮਿਰਜ਼ਾਪੁਰ ਦੇ ਵਿੱਚ। ਕਹਿੰਦਾ ਖੋਜੀ ਸਾਹਿਬ, ਜਿਹੜਾ ਉਸ ਗੁਰਦੁਆਰੇ ਦਾ ਮੇਨ ਗੇਟ ਆ ਗੁਰੂ ਤੇਗ ਬਹਾਦਰ ਸਾਹਿਬ ਦਾ, ਉਸ ਗੇਟ ਦੇ ਦੋ ਪੱਲੇ ਨੇ, ਇੱਕ ਪੱਲੇ ਦੇ ਉੱਤੇ ਇੱਕ ਓੰਕਾਰ ਲਿਖਿਆ ਹੋਇਆ, ਇੱਕ ਪੱਲੇ ਦੇ ਉੱਤੇ ਓਮ ਲਿਖਿਆ ਹੋਇਆ।
ਹੂੰ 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 ਹੂੰ
1984 ਦੇ ਵਿੱਚ ਦੰਗਈਆਂ ਨੇ ਇੱਕ ਓੰਕਾਰ ਨੂੰ ਖੁਰਚ ਖੁਰਚ ਕੇ ਤਾਰਿਆ ਗਿਆ, ਪਰ ਓਮ ਨੂੰ ਨਹੀਂ ਛੇੜਿਆ ਗਿਆ।
ਹੂੰ
ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅੰਦਰੋਂ ਚੱਕ ਕੇ ਨਦੀ 'ਚ ਸਿੱਟੇ।
ਹੂੰ ਮੈਂ ਮਹਿਸੂਸ ਕਰ ਸਕਦਾ ਉਸ ਦਰਦ ਨੂੰ ਖੁਦ ਕਿ
ਮਸੰਦੋਂ ਕਾ ਪਰਿਵਾਰ ਸਿਗਰਟਾਂ ਪੀਵਾ, ਬੀੜੀਆਂ ਪੀਵਾ, ਜਰਦਾ ਲਾਵਾ। ਮੈਨੂੰ ਇੱਕ ਬੁੱਢਾ ਮਿਲਿਆ, ਕਹਿੰਦਾ ਤੂੰ ਕਿਆ ਕਰੇਗਾ ਉਸ ਪਰਿਵਾਰ ਕਾ?
ਅੱਛਾ।
ਮੈਂ ਕਿਹਾ ਮੈਂ ਮਿਲੂੰਗਾ,
ਹੂੰ
ਮੈਂ ਮਿਲੂੰਗਾ। ਛੋਟੀ ਜਿਹੀ ਕੋਸ਼ਿਸ਼ ਕਰਕੇ ਵੇਖ ਲਈਏ, ਮਹਾਰਾਜ ਅੱਗੇ ਅਰਦਾਸ ਕਰਕੇ ਵੇਖ ਲਈਏ, ਪਰਿਵਾਰ ਕਿਤੇ ਵਾਪਸ ਮੁੜ ਆਵੇ।
ਹੂੰ
ਲੋਕ ਇਹ ਨਾ ਕਹਿਣ ਤੁਹਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਥੇਦਾਰ ਦਾ ਪਰਿਵਾਰ ਰੁਲਦਾ ਪਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਪਰਿਵਾਰ ਦੇ ਘਰ ਰੁਕੇ ਜਾ ਕੇ, ਹਲਵਾਈ ਪਰਿਵਾਰ ਹੈ।
ਹੂੰ ਅੱਛਾ ਜੀ।
ਮੈਂ ਉਸ ਹਲਵਾਈ ਪਰਿਵਾਰ ਨੂੰ ਮਿਲਣ ਗਿਆ। ਉਹ ਪਰਿਵਾਰ ਨੂੰ ਮੈਂ ਇੱਕ ਗੱਲ ਪੁੱਛੀ ਵੀ ਤੁਹਾਨੂੰ ਬਖਸ਼ਿਸ਼ ਕੋਈ? ਕਹਿੰਦੇ ਹੈਗੀ ਆ, ਵਿਖਾਈਏ। ਇਸ ਬਖਸ਼ਿਸ਼ ਨੂੰ ਬਚਾਉਣ ਵਾਸਤੇ ਸਾਨੂੰ ਸਾਰੇ ਪਰਿਵਾਰ ਨੂੰ ਕੇਸ ਕਤਲ ਕਰਾਉਣੇ ਪਏ।
ਵਾਹਿਗੁਰੂ।
ਅਸੀਂ ਸਰਦਾਰ ਸੀ,
ਹੂੰ
ਲੇਕਿਨ ਜਦੋਂ ਪਤਾ ਲੱਗਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਪਾੜਿਆ ਜਾ ਰਿਹਾ, ਅੱਗਾਂ ਲਾਈਆਂ ਜਾ ਰਹੀਆਂ ਨੇ, ਅਸੀਂ ਤਿਲਕ ਲਾ ਕੇ ਖੜੇ ਹੋ ਗਏ ਵੀ ਹਮ ਤੋਂ ਹਿੰਦੂ ਹੈ,
ਹੂੰ ਹੂੰ।
ਤੁਹਾਡਾ ਗੁਰੂ ਗ੍ਰੰਥ ਸਾਹਿਬ ਬਚਾ ਲਿਆ। ਉੱਪਰ ਗਿਆ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ, ਉਸ ਗ੍ਰੰਥ ਸਾਹਿਬ ਦੀ ਬੈਕ ਸਾਈਡ ਦੇ ਵਿੱਚ।